ਸਭ ਤੋਂ ਪਹਿਲਾਂ ਮੀਡੀਆ ਦਾ ਤਹਿ ਦਿਲ ਦੀ ਗ੍ਰਾਈਤੋਂ ਧੰਨਵਾਦ ਤੁਸੀਂ ਅੱਜ ਹਲਕਾ ਖੰਨਾ ਦੇ ਪਿੰਡ ਕੰਮਾ ਵਿਖੇ ਕਵਰੇਜ ਕਰਨ ਲਈ ਪਹੁੰਚੇ ਹੋ ਅੱਜ ਤੁਸੀਂ ਦੇਖਿਆ ਹੋਣਾ ਕਿ ਯੁੱਧ ਨਸ਼ਿਆਂ ਵਿਰੁੱਧ ਜੋ ਇਹ ਮੁਹਿੰਮ ਚੱਲ ਰਹੀ ਆ ਪੰਜਾਬ ਸਰਕਾਰ ਦੀ ਜਿਹੜੀ ਕਿ ਆਮ ਆਦਮੀ ਪਾਰਟੀ ਦਾ ਸੰਸਥਾਪਕ ਅਰਵਿੰਦ ਕੇਜਰੀਵਾਲ ਜੀ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵਾਨ ਸਿੰਘ ਮਾਨ ਜੀ ਨੇ ਦਿੜਾ ਰਾਦੇ ਤੇ ਆਪਣੀ ਯਤਨਾ ਸਦਕਾ ਪੰਜਾਬ ਦੇ ਅੰਦਰ ਇਹ ਮੁਹਿੰਮ ਚਲਾਈ ਹੈ ਇਹਦੇ ਤਹਿਤ ਅਸੀਂ ਪਿੰਡ ਪਿੰਡ ਜਾ ਕੇ ਇੱਕ ਤਾਂ ਜਿਹੜੀਆਂ VDC ਨੇ ਵਿਲੇਜ ਡਿਫੈਂਸ ਕਮੇਟੀਆਂ ਤਿਆਰ ਕਰ ਰਹੇ ਆ ਵਿਲੇ ਡਿਫੈਂਸ ਕਮੇਟੀਆਂ ਦੇ ਨਾਲ ਅਸੀਂ ਪਿੰਡ ਦੇ ਜਿਹੜੇ ਸਿਆਣੇ ਸੁਗਰ ਸਿਆਣੇ ਲੋਕ ਨੇ ਅਸੀਂ ਉਹਨਾਂ ਨੂੰ ਨਾਲ ਜੋੜ ਕੇ ਅਸੀਂ ਪਿੰਡ ਦੇ ਵਿੱਚ ਇੱਕ ਵਚਨਬੱਧਤਾ ਕਰਾ ਰਹੇ ਹਾਂ ਕਿ ਆਪਾਂ ਇਕੱਠੇ ਹੋ ਕੇ ਪੰਜਾਬ ਨੂੰ ਜੇ ਨਸ਼ਾ ਮੁਕਤ ਕਰਨਾ ਹੈ ਤਾਂ ਤੁਹਾਨੂੰ ਸਾਰਿਆਂ ਨੂੰ ਆਪਾਂ ਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਅੱਜ ਸਰਕਾਰ ਦੇ ਨਾਲ ਖੜਨਾ ਪਊਗਾ ਔਰ ਆਪਣੇ ਆਪਣੇ ਪਿੰਡਾਂ ਦੀ ਜ਼ਿੰਮੇਵਾਰੀ ਚੱਕਣੀ ਪਊ ਕਿ ਪਿੰਡ ਦੇ ਵਿੱਚੋਂ ਜਿਹੜਾ ਨਸ਼ਾ ਹੈ ਇਹਨੂੰ ਖਤਮ ਕਰਨ ਲਈ ਆਪਾਂ ਨੂੰ ਸਰਕਾਰ ਦਾ ਹਰ ਪਹਿਲੂ ਤੋਂ ਸਾਥ ਦੇਣਾ ਪਊਗਾ ਸੋ ਮੈਂ ਇੱਕ ਵਾਰ ਤੋਂ ਪੂਰੇ ਪਿੰਡ ਦੀ ਪੰਚਾਇਤ ਦਾ ਤੇ ਪਿੰਡ ਵਾਸੀਆਂ ਦਾ ਇੰਨੀ ਜੰਨੀ ਦੇਖੋ ਕਿੰਨੀ ਵੱਡੀ ਗਿਣਤੀ ਜੱਜ ਮਾਵਾਂ ਭੈਣਾਂ ਬਜ਼ੁਰਗ ਵੀ ਰਹੀ ਬੰਦਨ ਕਿ ਛੋਟੇ-ਛੋਟੇ ਬੱਚੇ ਸਕੂਲ ਦੀਏ ਡਰੈੱਸਾਂ ਪਾ ਕੇ ਆਏ ਨੇ ਅੱਜ ਉਹਰੇ ਆਪਣੇ ਹੀ ਸੋ ਇੱਕ ਜਜ਼ਬਾ ਹੈ ਇਹ ਜਜ਼ਬੇ ਨੂੰ ਸਲਾਮ ਹੈ ਇਸ ਜਜ਼ਬੇ ਨੂੰ ਸਜਣਾ ਆਪਾਂ ਰਲ ਮਿਲ ਕੇ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ ਔਰ ਸਦਾ ਲਈ ਇਹ ਜਿਹੜਾ ਕੋਡ ਹੈ ਜੋ ਪੁਰਾਣੀਆਂ ਸਰਕਾਰਾਂ ਦੇ ਸਮੇਂ ਅਕਾਲੀ ਭਾਜਪਾ ਦੀਆਂ ਸਰਕਾਰਾਂ ਸਮੇਂ ਕਾਂਗਰਸ ਦੀਆਂ ਸਰਕਾਰਾਂ ਸਮੇਂ ਜੋ ਇਹ ਦਾਗ ਪੰਜਾਬ ਨੂੰ ਲਾਗੇ ਸੀ ਜੋ ਇਹ ਕੋਹੜ ਪੰਜਾਬ ਨੂੰ ਲਾਗੇ ਸੀ ਇਹਨੂੰ ਸਦਾ ਲਈ ਖਤਮ ਕਰਕੇ ਆਪਣੇ ਪੰਜਾਬ ਨੂੰ ਨਰੋਆ ਵਧੀਆ ਤੇ ਚੰਗਾ ਪੰਜਾਬ ਬਣਾਵਾਂਗੇ ਅਸੀਂ ਰੰਗਲਾ ਪੰਜਾਬ ਬਣਾਵਾਂਗੇ ਇਹਦੇ ਲਈ ਆਪਾਂ ਸਾਰੇ ਬਚਨ ਵੱਧ ਹੈ ਬਹੁਤ ਬਹੁਤ ਧੰਨਵਾਦ ਸਾਡੇ ਅੱਗੇ ਕੋਈ ਚੁਣੌਤੀ ਨਹੀਂ ਸਾਨੂੰ ਇੰਨਾ ਸਾਥ ਮਿਲ ਰਿਹਾ ਪਿੰਡਾਂ ਦੇ ਵਿੱਚੋਂ ਸ਼ਹਿਰ ਦੇ ਵਿੱਚੋਂ ਕਿਉਂਕਿ ਇੱਕ ਐਸੀ ਮੁਹਿੰਮ ਹੈ ਜਨ ਅੰਦੋਲਨ ਬਣ ਚੁੱਕਿਆ ਹੈ ਹੋ ਕਤੋਂ ਯਕੀਨ ਜਾਣੇ ਮਾਵਾ ਰੋਸ ਸਾਨੂੰ ਅਸੀਸਾਂ ਦੰਦੀਆਂ ਨੇ ਰੋਸ ਸਾਡੇ ਸਿਰਪਨ ਉਸ ਦੀਆਂ ਮਾਵਾ ਪਿੰਡਾਂ ਦੇ ਵਿੱਚ ਉਹਨਾਂ ਦਾ ਬਸ ਇੱਕੋ ਕਹਿਣੀ ਹੈ ਬੇਟੇ ਸਾਨੂੰ ਜਿੱਥੇ ਸਾਡੀ ਜ਼ਰੂਰਤ ਹੈ ਸਾਨੂੰ ਨਾਲ ਲੈ ਕੇ ਚੱਲੋ ਬਸ ਸਾਡਾ ਇੱਕੋ ਮਸਲਾ ਹੈ ਕਿ ਸਾਡੇ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਓ ਸਾਨੂੰ ਬੱਚਿਆਂ ਨੂੰ ਸਾਡਿਆਂ ਨੂੰ ਗਲਤ ਰਾਹਾਂ ਤੇ ਘਰਾਹੇ ਜਾਣ ਤੋਂ ਰੋਕ ਲਓ ਸੋ ਇਸ ਕਰਕੇ ਰਲ ਮਿਲ ਕੇ ਆਪਾਂ ਜਣੀ ਕਿ ਜਿਹੜਾ ਪੰਜਾਬ ਐ ਨੂੰ ਰੰਗਲਾ ਪੰਜਾਬ ਬਣਾਵਾਂਗੇ ਧੰਨਵਾਦ